ਹਾਂਜੀ, ਕਿਵੇਂ ਹੋ ਚੰਡੀਗੜ੍ਹ, ਮੋਹਾਲੀ, ਖਰੜ ਵਾਲਿਓ? ਮੈਂ ਕਮਾਉਣਾ ਸੌ ਦਿਨ ਦੇ ਵਿੱਚ ਲੱਖ ਰੁਪਈਆ। ਅੱਜ ਹੈ ਦਿਨ ਪੰਦਰਵਾਂ। ਗੱਡੀ ਦੀ ਮਾਰ ਕੇ ਸੈਲਫ ਝੋਟਾ ਚਾੜਤਾ ਰੋਡ ਤੇ। ਚੱਲੀਏ ਪਹਿਲੀ ਬੁਕਿੰਗ ਨੂੰ ਪਿਕਅਪ ਕਰਨ ਲਈ ਟੁੱਟੀਆਂ ਫੁੱਟੀਆਂ ਸੜਕਾਂ ਤੋਂ ਦੀ ਹੁੰਦੇ ਹਵਾਏ। ਬੁਕਿੰਗ ਨੂੰ ਪਿਕਅਪ ਕਰਨ ਲਈ ਚੱਲਿਆ ਸੀਗਾ, ਪਹਿਲਾਂ ਹੀ ਭਲਵਾਨ ਸਾਹਿਬ ਦਿਖ ਗਏ। ਦੇਖੋ ਇਹਨਾਂ ਦੇ ਡੌਲੇ ਕਿੱਡੇ ਕਿੱਡੇ ਨੇ। ਪਹੁੰਚ ਗਏ ਕਸਟਮਰ ਦੀ ਲੋਕੇਸ਼ਨ ਤੇ। ਕਰੀਏ ਦਰਪਣ ਗ੍ਰੀਨ ਵਾਲੀ ਸਾਈਡ ਤੋਂ ਪਿਕਅਪ ਕਰਕੇ ਜਾਣਾਗਾ ਮੋਹਾਲੀ ਵਾਲੀ ਸਾਈਡ ਨੂੰ। ਚੱਲੀਏ ਫਿਰ। ਜੇ ਬੂਟ ਬਾਟ ਟੁੱਟੇ ਹੋਏ ਨੇ, ਚੱਪਲਾਂ ਟੁੱਟੀਆਂ ਹੋਈਆਂ ਨੇ, ਦੱਸ ਦਿਓ, ਆਪਾਂ ਬੰਦੇ ਨੂੰ ਹੁਣੀ ਕਹਿ ਦਿੰਦੇ ਆਂਗੇ ਹੋਮ ਡਿਲੀਵਰੀ ਫ੍ਰੀ ਹੈਗੀ, ਬੰਦਾ ਘਰੇ ਆ ਕੇ ਠੀਕ ਕਰ ਜਾਊਗਾ। ਪਿੱਛੇ ਐਂਬੂਲੈਂਸ ਆ ਰਹੀ ਸੀਗੀ, ਪਾਸ ਮਾਰੀ ਜਾ ਰਿਹਾ, ਮੈਨੂੰ ਪਤਾ ਨਹੀਂ ਚੱਲਿਆ ਹੈਗਾ। ਦੇਖ ਕੇ ਆਪਾਂ ਨਾਲ ਦੀ ਨਾਲ ਥਾਂ ਦੇ ਕੇ ਇਹਨੂੰ ਕਹਿਤਾ ਕਿ ਬਾਈ ਜੀ ਤੁਸੀਂ ਪਹੁੰਚੋ ਪੇਸ਼ੈਂਟ ਨੂੰ ਲੈ ਕੇ ਛੇਤੀ ਦੇਣੇ, ਅਸੀਂ ਤਾਂ ਦੋ ਮਿੰਟ ਲੇਟ ਹੋ ਜਾਵਾਂਗੇ, ਕੋਈ ਚੱਕਰ ਨਹੀਂ ਹੈਗਾ। ਤੁਸੀਂ ਵੀ ਮੇਰਾ ਭਰਾ ਜੇ ਕਦੇ ਵੀ ਐਂਬੂਲੈਂਸ ਦੀਂਹਦੀ ਆ ਤਾਂ ਆਪਣਾ ਸਾਈਡ ਜ਼ਰੂਰ ਦਵੋ ਇਹਨੂੰ ਸਭ ਤੋਂ ਪਹਿਲਾਂ। ਡਰੋਪਿੰਗ ਕਰਤੀ ਸੀਗੀ, ਹੁਣ ਚੱਲੇ ਆ ਨੌ ਫੇਸ ਤੋਂ ਪਿਕਅਪ ਕਰਕੇ ਜਾਣਾ ਹੈਗਾ ਚੰਡੀਗੜ੍ਹ ਸਤਾਰਾਂ ਸੈਕਟਰ। ਵਾਹਿਗੁਰੂ ਬਾਬਾ ਜੀ ਸਭ ਤੇ ਮਿਹਰ ਭਰਿਆ ਹੱਥ ਰੱਖਿਓ। ਨੌ ਫੇਸ ਦੇ ਕੋਲ ਬਸ ਕਰੀਏ ਪਿਕਅਪ, ਕਰਕੇ ਪਿਕਅਪ ਚੱਲੀਏ ਸਤਾਰਾਂ ਸੈਕਟਰ ਚੰਡੀਗੜ੍ਹ ਵੱਲ ਨੂੰ। ਬਸ ਥੋੜ੍ਹਾ ਜਿਹਾ ਦੂਰ ਰਹਿ ਗਿਆ ਹੈਗਾ ਕਸਟਮਰ, ਕਰੀਏ ਤੇ ਚੱਲੀਏ ਫਿਰ ਅੱਗੇ। ਸਤਾਰਾਂ ਚੌਂਕ ਤੇ ਖੜ੍ਹੇ ਆਂਗੇ। ਇਹ ਪਤਾ ਨਹੀਂ ਕਿੱਡੇ ਕਿੱਡੇ ਸਿਲੰਡਰ ਨੇ, ਪਤਾ ਨਹੀਂ ਕਿਹੜੀ ਚੀਜ਼ ਦੇ ਸਿਲੰਡਰ ਨੇ। ਜੇ ਕਿਸੇ ਨੂੰ ਪਤਾ ਹੈਗਾ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਡੀਗੜ੍ਹ ਵਾਲਿਆਂ ਨੇ ਬਾਬੇ ਉਹ ਬੜਾ ਦਿਮਾਗ ਦੇ ਨਾਲ ਬਣਾਇਆ ਹੋਇਆ ਹੈਗਾ। ਥੱਲੇ ਦੇਖ ਲਓ ਫਲਾਈਓਵਰ ਬਣਾਤਾ, ਉੱਤੇ ਦੁਕਾਨਾਂ ਕੱਟ ਕੱਟ ਕੇ ਬਣਾਤੀਆਂ ਕਿ ਸਾਰੀਆਂ ਬੈਂਕਾਂ ਬੂੰਕਾਂ ਵਿੱਚ ਬਣਾਈਆਂ ਪਈਆਂ ਨੇਗੀਆਂ। ਵਾਹ ਜੀ ਵਾਹ, ਬਹੁਤ ਵਧੀਆ ਸਿਸਟਮ ਕਰਿਆ ਹੋਇਆ ਹੈਗਾ। ਤੁਸੀਂ ਮਾਮੂ ਚੈੱਕ ਕਰੋ ਕਿਵੇਂ ਤਿਆਰ ਖੜ੍ਹੇ ਨੇ ਪੂਰੇ। ਕੋਈ ਬੰਦਾ ਛੋਟੀ ਜਿਹੀ ਗਲਤੀ ਕਰੇ, ਅਸੀਂ ਨਾਲ ਦੀ ਨਾਲ ਚਲਾਨ ਕੱਟ ਕੇ ਭੇਜੀਏ, ਇਹਨੂੰ ਫੜਾਈਏ ਟਰੋਫੀ ਹੱਥ 'ਚ। ਕਦੇ ਕਦੇ ਤਾਂ ਕੰਪਨੀ ਵਾਲੇ ਇੰਨਾ ਵਧੀਆ ਕੰਮ ਕਰ ਦਿੰਦੇ ਹੁੰਦੇ ਨੇ, ਘਰ ਦੇ ਨਾਲ ਘਰ ਦੇ ਕੋਲ ਦੀ ਰਾਈਡ ਦਿੱਤੀ ਹੈਗੀ ਅੱਜ ਮੈਨੂੰ। ਤੇ ਬਾਬੇ ਮੌਸਮ ਚੈੱਕ ਕਰੋ ਕਿੰਨਾ ਸਿਰਾ ਹੋਇਆ ਪਿਆ ਹੈਗਾ। ਅੱਜ ਵੀ ਮੀਂਹ ਪਊਗਾ ਯਾਰ, ਗੱਡੀ ਹੁਣ ਧਵਾਈ ਹੈਗੀ, ਦੁਬਾਰਾ ਫੇਰ ਮੀਂਹ ਪੈ ਜਾਣਾਗਾ। ਜੀ ਬਾਬੇ ਰੋਟੀ ਪਾਣੀ ਖਾ ਲਈ ਘਰੋਂ ਨਿਕਲ ਚੁੱਕੇ ਆਂਗੇ। ਸ਼ਿਵਾਲਿਕ ਤੋਂ ਰਾਈਡ ਚੱਕਣੀ ਹੈਗੀ, ਜਾਣਾਗਾ ਸਤਾਰਾਂ ਸੈਕਟਰ ਬੱਸ ਸਟੈਂਡ। ਬਾਬੇ ਆਹ ਬੰਦੇ ਨੂੰ ਦੇਖੋ, ਕੋਈ ਟੈਨਸ਼ਨ ਨਹੀਂ ਹੈਗੀ, ਚਿੱਲ ਮਾਰਦਾ ਜਾ ਰਿਹਾ ਹੈਗਾ। ਸਮਾਨ ਦੀ ਕੋਈ ਟੈਨਸ਼ਨ ਨਹੀਂ ਹੈਗੀ ਕਿ ਡਿੱਗ ਜੂ ਮੇਰਾ ਸਮਾਨ ਜਾਂ ਨਹੀਂ ਡਿੱਗ ਜੂਗਾ, ਬੰਦਾ ਚਿੱਲ ਮਾਰ। ਸਤਾਰਾਂ ਬੱਸ ਸਟੈਂਡ ਕਰਤੀ ਡਰੋਪਿੰਗ। ਹਰਿਆਣਾ ਰੋਡਵੇਜ ਵਾਲੇ ਤਾਂ ਯਮਰਾਜ ਦੇ ਝੋਟੇ ਹੀ ਨੇਗੇ ਯਾਰ, ਇੰਨੀਆਂ ਬੱਸਾਂ ਭਜਾਉਂਦੇ ਨੇ ਨਾ ਇਹ, ਇਹਨਾਂ ਤੋਂ ਡਰ ਡਰ ਕੇ ਗੱਡੀ ਚਲਾਉਣੀ ਪੈਂਦੀ ਹੈਗੀ, ਐ ਨਹੀਂ ਪਤਾ ਹੁੰਦਾ ਕਿੱਧਰ ਨੂੰ ਮੂੰਹ ਕੱਢ ਦੇਣਾ ਇਹਦਾ ਬੱਸ ਦਾ। ਰਾਈਡ ਰੂਈਡ ਛੱਡ ਕੇ ਹੁਣ ਖੜ੍ਹਦੇ ਹਾਂ ਬੈਕ ਸਾਈਡ ਜਾ ਕੇ ਸਤਾਰਾਂ ਬੱਸ ਸਟੈਂਡ 'ਤੇ, ਦੇਖਦੇ ਹਾਂ ਕੋਈ ਹੋਰ ਰਾਈਡ ਰੂਈਡ ਆਉਂਦੀ ਹੈ, ਫੇਰ ਚੱਕਦੇ ਹਾਂ, ਫੇਰ ਨਿਕਲਦੇ ਹਾਂ ਅੱਗੇ ਨੂੰ। ਤੇ ਫੈਸਟੀਵਲ ਲੱਗ ਰਿਹਾ ਹੈਗਾ, ਦੇਖਦੇ ਹਾਂ ਪਤਾ ਨਹੀਂ ਕਾਹਦਾ ਲੱਗੂਗਾ ਇਹ, ਉਸ ਤੋਂ ਬਾਅਦ 'ਚੋਂ ਪਤਾ ਲੱਗੂਗਾ ਬਾਕੀ। ਪਰ ਸੋਹਣਾ ਬਹੁਤ ਲੱਗ ਰਿਹਾ ਹੈਗਾ, ਚਿੱਟੀਆਂ ਚਿੱਟੀਆਂ ਝੌਂਪੜੀਆਂ ਜਿਹੀਆਂ ਬਣਾ ਕੇ ਨਾ ਬਹੁਤ ਸੋਹਣੀ ਸੋਹਣੇ ਲੱਗ ਰਹੇ ਹੁੰਦੀ ਹੈਗੀ ਪੂਰੇ ਵਧੀਆ ਚੀਜ਼। ਇਹ ਦੇਖੋ ਚੈੱਕ। ਡੇਢ ਦੋ ਘੰਟੇ ਹੋ ਗਏ ਸੀਗੇ ਸਤਾਰਾਂ ਸੈਕਟਰ ਖੜ੍ਹੇ ਨੂੰ, ਰਾਈਡ ਕੋਈ ਆ ਨਹੀਂ ਰਹੀ ਸੀ। ਹੁਣ ਪੀ ਜੀ ਆਈ ਤੋਂ ਆਈ ਆ ਰਾਈਡ, ਸੈਕਟਰ ਗਿਆਰਾਂ ਦੇ ਕੋਲ ਪਹੁੰਚ ਚੁੱਕੇ ਆਂਗੇ। ਇੱਥੇ ਸਾਰੀ ਗਿਆਰਾਂ ਦੇ ਵਿੱਚ ਮਾਰਕੀਟ ਹੀ ਮਾਰਕੀਟ ਹੈਗੀ, ਇਕੱਲੀ ਮੈਡੀਕਲ ਸ਼ੋਪਾਂ ਦੀ ਮਾਰਕੀਟ ਹੈ। ਸਾਰੇ ਜੋ ਵੀ ਪੀ ਜੀ ਆਈ ਆਉਂਦਾ ਗਾ ਇੱਥੋਂ ਹੀ ਦਵਾਈ ਜਾਂਦੀ ਹੈਗੀ ਸਾਰੀ ਮੈਡੀਸਨ। ਹੁਣ ਬਸ ਚੱਲੇ ਆਂਗੇ ਪਿਕਅਪ ਕਰਨ ਦੇ ਲਈ, ਰਾਈਡ ਪਈ ਹੈਗੀ ਇੱਕ ਤੇ ਜਾ ਰਹੇ ਆਂਗੇ ਬਸ ਉਹਦੀ ਲੋਕੇਸ਼ਨ 'ਤੇ ਪਹੁੰਚੀਏ। ਪੀ ਜੀ ਆਈ ਤੋਂ ਚੱਕਣੀ ਹੈਗੀ ਰਾਈਡ, ਚੱਲੀਏ ਤੇ ਫਿਰ ਖਰੜ ਵਾਲੀ ਸਾਈਡ ਦੀ ਬੁਕਿੰਗ ਹੈਗੀ, ਜਾ ਰਹੇ ਹਾਂ ਪਿਕਅਪ ਕਰਨ ਦੇ ਲਈ। ਪਿਕਅਪ ਕਰਨ ਆਇਆ ਸੀਗਾ, ਫੇਕ ਰਾਈਡ ਨਿਕਲੀ ਬਾਬੇ, ਫੋਨ ਨਹੀਂ ਚੱਕਦੇ ਹੈਗੇ ਇਹ, ਬਹੁਤ ਕੈਂਸਲ ਹੁੰਦੀਆਂ ਨੇ ਰਾਈਡਾਂ, ਫੇਕ ਰਾਈਡਾਂ ਬਹੁਤ ਪੈਂਦੀਆਂ ਨੇ। ਬਾਬੇ ਪਰਮਾਤਮਾ ਤਾਂ ਸੁਣਦਾ ਹੈਗਾ ਹਰੇਕ ਗੱਲ ਆਪਣੀ। ਮੈਨੂੰ ਹੁਣੀ ਕੈਂਸਲ ਹੋਈ ਸੀ ਰਾਈਡ, ਦੁਬਾਰਾ ਫੇਰ ਖਰੜ ਦੀ ਦੇਤੀ, ਬਸ ਜਾ ਰਹੇ ਆਂਗੇ ਯੂ ਟਰਨ ਲੈ ਕੇ ਅੱਗੋਂ ਰਾਈਡ ਚੱਕ ਕੇ ਚੱਲੀਏ ਖਰੜ ਵਾਲੀ ਸਾਈਡ ਨੂੰ। ਝੋਟੇ ਨੂੰ ਲੱਗੀ ਤੋੜ, ਇਹਨੂੰ ਕਰਾਈਏ ਗਿੱਲਾ ਨਸ਼ਾ। ਬਾਬਿਓ ਮਿਹਨਤ ਕਰਦੇ ਰਿਹਾ ਕਰੋ, ਪਰਮਾਤਮਾ ਆਪ ਹੀ ਕਾਮਯਾਬ ਕਦੇ ਨਾ ਕਦਾਰ ਕਰੂਗਾ ਜ਼ਰੂਰ। ਲੱਗਦੇ ਹੱਥ ਝੋਟੇ 'ਚ ਹਵਾ ਵੀ ਪਵਾਈ ਲਈਏ, ਥੋੜ੍ਹੀ ਜਿਹੀ ਘੱਟ ਲੱਗ ਰਹੀ ਸੀਗੀ।
ਖਰੜ ਤੋਂ ਰਾਈਡ ਫੇਰ ਪੈ ਗਈ ਸੀਗੀ ਚੰਡੀਗੜ੍ਹ ਵੱਲ ਦੀ। ਇਦਾਂ ਹੀ ਤਿੰਨ ਚਾਰ ਰਾਈਡਾਂ ਲਾ ਕੇ ਬਸ ਅੱਜ ਦਾ ਟਾਰਗੇਟ ਹੋ ਗਿਆ ਕੰਪਲੀਟ। ਜੇ ਵੀਡੀਓ ਵਧੀਆ ਲੱਗੀ ਤਾਂ ਜਾਂਦੇ ਜਾਂਦੇ ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਚੈਨਲ ਨੂੰ। ਤੁਹਾਡੇ ਭਰਾ ਨੂੰ ਸਪੋਰਟ ਦੀ ਲੋੜ ਹੈਗੀ, ਸਪੋਰਟ ਕਰੋ ਸਭ ਵੱਧ ਤੋਂ ਵੱਧ ਜਿੰਨੀ ਕਰ ਸਕਦੇ ਹੋਗੇ। ਇੱਕ ਜਾਂਦੇ ਜਾਂਦੇ ਲਾਈਕ ਜ਼ਰੂਰ ਕਰ ਦਿਆ ਕਰੋ, ਇਹਦੇ ਨਾਲ ਮੈਂ ਮੋਟੀਵੇਸ਼ਨ ਮੈਨੂੰ ਬਹੁਤ ਮਿਲਦੀ ਹੈਗੀ। ਬਾਕੀ ਮਿਲਦੇ ਹਾਂ ਕੱਲ੍ਹ ਨੂੰ, ਵਾਹਿਗੁਰੂ ਜੀ ਚੜ੍ਹਦੀ ਕਲਾ ਵਿੱਚ ਰੱਖਣ ਤੁਹਾਨੂੰ ਸਭ ਨੂੰ।